ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਝਾੜੂ ਦੇ ਥੱਲੇ ਰੱਖ ਦਿਓ ਇਹ ਇੱਕ ਚੀਜ਼। ਜੇਕਰ ਤੁਸੀਂ ਵੀ ਰਾਤ ਨੂੰ ਸੌਣ ਤੋਂ ਪਹਿਲਾਂ ਝਾੜੂ ਥੱਲੇ ਇਹ ਇੱਕ ਚੀਜ਼ ਨੂੰ ਰੱਖ ਦਿੰਦੇ ਹੋ ਤਾਂ ਘਰ ਵਿੱਚ ਪੈਸੇ ਰੱਖਣ ਨੂੰ ਥਾਂ ਨਹੀਂ ਲੱਭਣੀ। ਕਦੇ ਵੀ ਪੈਸੇ ਨੂੰ ਲੈ ਕੇ ਤੁਹਾਡੇ ਘਰ ਦੇ ਵਿੱਚ ਕੋਈ ਵੀ ਤੰਗੀ ਨਹੀਂ ਆਵੇਗੀ, ਕਿਉਂਕਿ ਸੰਗਤ ਜੀ, ਝਾੜੂ ਇੱਕ ਆਮ ਜਿਹੀ ਚੀਜ਼ ਹੈ, ਪਰ ਇਸ ਦਾ ਮਹੱਤਵ ਓਨਾ ਹੀ ਜ਼ਿਆਦਾ ਹੈ ਤੇ ਝਾੜੂ ਸਾਡੇ ਘਰ ਦੇ ਵਿੱਚ ਰੁਕੀ ਹੋਈ ਬਰਕਤ ਤੇ ਬਿਮਾਰੀਆਂ ਨੂੰ ਦੂਰ ਕਰਦਾ ਹੈ। ਪਰ ਇਸ ਦੀ ਅਸਲ ਗੱਲ ਇਹ ਹੈ ਕਿ ਸਾਨੂੰ ਝਾੜੂ ਦੀ ਮਹੱਤਤਾ ਨੂੰ ਸਮਝਣਾ ਚਾਹੀਦਾ ਹੈ। ਬਿਨਾਂ ਸਮਝੇ ਅਸੀਂ ਜੇਕਰ ਝਾੜੂ ਦੀ ਵਰਤੋਂ ਕਰਦੇ ਹਾਂ ਤੇ ਇਸ ਦੇ ਨਾਲ ਸਾਨੂੰ ਮੁਸ਼ਕਲਾਂ ਵੀ ਆਉਂਦੀਆਂ ਹਨ। ਤੇ ਸਾਨੂੰ ਇਹ ਵੀ ਜਾਣਨਾ ਚਾਹੀਦਾ ਹੈ ਕਿ ਸਾਨੂੰ ਝਾੜੂ ਦੀ ਵਰਤੋਂ ਕਰਨੀ ਚਾਹੀਦੀ ਹੈ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਛੋਟਾ ਜਿਹਾ ਝਾੜੂ ਦੇ ਨਾਲ ਕੀਤਾ ਜਾਣ ਵਾਲਾ ਉਪਾਅ ਲੈ ਕੇ ਆਏ ਹਾਂ, ਜਿਸ ਤੇ ਤੁਹਾਨੂੰ ਸਾਰਿਆਂ ਨੂੰ ਹੀ ਬਹੁਤ ਜ਼ਿਆਦਾ ਫਾਇਦਾ ਹੋਣ ਵਾਲਾ ਹੈ ਕਿ ਇਹ ਕਿਵੇਂ ਕੰਮ ਕਰਦਾ ਹੈ, ਕਿਸ ਟਾਈਮ ਕਰਨਾ ਹੈ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਸੰਗਤ ਜੀ, ਝਾੜੂ ਦਾ ਸੰਬੰਧ ਸਾਡੀ ਭਗਤੀ ਤੇ ਸਕਾਰਾਤਮਕ ਊਰਜਾ ਦੇ ਨਾਲ ਜੁੜਿਆ ਹੋਇਆ ਹੈ। ਝਾੜੂ ਸਾਡੇ ਘਰ ਦੀ ਸਫਾਈ ਤਾਂ ਕਰਦਾ ਹੀ ਹੈ। ਇਸੇ ਤਰ੍ਹਾਂ ਜੇ ਆਪਾਂ ਗੱਲ ਕਰੀਏ ਤਾਂ ਕਈ ਤੀਰਥ ਸਥਾਨਾਂ 'ਤੇ, ਜਿਵੇਂ ਗੁਰਦੁਆਰਾ ਸਾਹਿਬ ਜਾਂ ਫਿਰ ਪੀਰਾਂ ਦੇ ਸਥਾਨ 'ਤੇ, ਹਰ ਇੱਕ ਤੀਰਥ ਸਥਾਨ 'ਤੇ ਵੀ ਝਾੜੂ ਲਗਾਇਆ ਜਾਂਦਾ ਹੈ। ਇਸ ਦੇ ਨਾਲ ਨਾਲ ਜੇ ਗੱਲ ਕਰੀਏ ਤਾਂ ਝਾੜੂ ਇੱਕ ਅਜਿਹੀ ਚੀਜ਼ ਹੈ ਕਿ ਜੋ ਤੀਰਥ ਸਥਾਨ 'ਤੇ ਜਾਣ ਵਾਲੀਆਂ ਸੰਗਤਾਂ ਦਾ ਰਸਤਾ ਸਾਫ਼ ਕਰਦਾ ਹੈ। ਕਹਿਣ ਤੋਂ ਭਾਵ ਕਿ ਜਦੋਂ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਉੱਥੇ ਆਪਾਂ ਸੇਵਾ ਕਰਦੇ ਹਾਂ, ਜਾਂ ਪੀਰਾਂ ਦੇ ਸਥਾਨ 'ਤੇ ਜਾਂ ਜਿਹੜੇ ਵੀ ਦੇਵੀ ਦੇਵਤੇ ਨੂੰ ਜੋ ਵੀ ਭੈਣ ਭਰਾ ਮੰਨਦੇ ਹਨ, ਉਹਨਾਂ ਦੇ ਸਥਾਨ 'ਤੇ ਜਾ ਕੇ ਉਹ ਝਾੜੂ ਲਗਾਉਂਦੇ ਨੇ ਤਾਂ ਉਹ ਰਸਤਾ ਸਾਫ਼ ਕਰਦੇ ਨੇ। ਸੰਗਤ ਆਉਂਦੀ ਹੈ ਤੇ ਝਾੜੂ ਦਾ ਕੰਮ ਇਸ ਤਰ੍ਹਾਂ ਸਫਾਈ ਦੇ ਤੌਰ 'ਤੇ ਵੀ ਅਸੀਂ ਝਾੜੂ ਨੂੰ ਵਰਤਦੇ ਹਾਂ। ਇਸ ਦੇ ਨਾਲ ਨਾਲ ਝਾੜੂ ਗੁਰਦੁਆਰਾ ਸਾਹਿਬ ਜਾਂ ਤੀਰਥ ਸਥਾਨ 'ਤੇ ਜਾਣ ਵਾਲੀਆਂ ਸੰਗਤਾਂ ਲਈ ਰਸਤਾ ਸਾਫ਼ ਕਰਦਾ ਹੈ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਇੱਕ ਔਰਤ ਸੀ, ਉਹ ਪੀਰ ਕੋਲ ਜਾਂਦੀ ਸੀ ਤੇ ਉੱਥੇ ਜਾ ਕੇ ਉਹ ਕਹਿੰਦੀ ਕਿ ਸਾਡੇ ਪਰਿਵਾਰ ਦੇ ਵਿੱਚ, ਕਹਿੰਦੇ ਕਿ ਅਸੀਂ ਦੋਨੋਂ ਹਸਬੈਂਡ ਵਾਈਫ ਤੇ ਸਾਡੇ ਤਿੰਨ ਬੱਚੇ ਨੇ ਤੇ ਅਸੀਂ ਬਹੁਤ ਹੀ ਜ਼ਿਆਦਾ ਮਿਹਨਤ ਵੀ ਕਰਦੇ ਹਾਂ। ਮਿਹਨਤ ਕਰਨ ਦੇ ਬਾਵਜੂਦ ਵੀ ਸਾਡੇ ਘਰ ਵਿੱਚ ਬਰਕਤ ਨਹੀਂ ਪੈਂਦੀ। ਸਾਡੇ ਬੱਚੇ ਵੀ ਨੇ, ਸਾਡਾ ਮਸਾਂ ਹੀ ਗੁਜ਼ਾਰਾ ਚੱਲਦਾ ਹੈ। ਇਹ ਨਹੀਂ ਕਿ ਅਸੀਂ ਪਾਠ ਪੂਜਾ ਨਹੀਂ ਕਰਦੇ, ਅਸੀਂ ਪਾਠ ਪੂਜਾ ਵੀ ਬਹੁਤ ਕਰਦੇ ਹਾਂ, ਮਿਹਨਤ ਵੀ ਕਰਦੇ ਹਾਂ, ਪਰ ਫਿਰ ਵੀ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਪੈਂਦੀ।
ਉਸ ਔਰਤ ਦੀ ਇਹ ਗੱਲ ਸੁਣ ਕੇ ਪੀਰ ਕਹਿਣ ਲੱਗੇ ਕਿ ਉਹਨਾਂ ਨੇ ਦੱਸਿਆ ਕਿ ਤੁਸੀਂ ਮਿਹਨਤ ਬਹੁਤ ਕਰਦੇ ਹੋ, ਇਸ ਦੇ ਵਿੱਚ ਕੋਈ ਵੀ ਸ਼ੱਕ ਨਹੀਂ, ਤੁਸੀਂ ਭਗਤੀ ਵੀ ਕਰਦੇ ਹੋ, ਪਾਠ ਪੂਜਾ ਵੀ ਕਰਦੇ ਹੋ, ਪਰ ਤੁਸੀਂ ਕਿਤੇ ਨਾ ਕਿਤੇ ਇਹ ਗਲਤੀ ਕਰਦੇ ਹੋ ਤੇ ਇਸ ਗਲਤੀ ਦੇ ਨਾਲ ਤੁਹਾਡੇ ਘਰ ਦੇ ਵਿੱਚ ਕਦੇ ਵੀ ਬਰਕਤ ਨਹੀਂ ਪੈਣੀ। ਤੁਸੀਂ ਇਹ ਗਲਤੀ ਨਾ ਕਰੋ। ਉਹ ਗਲਤੀ ਇਹ ਹੈ ਕਿ ਤੁਸੀਂ ਜਿੱਥੇ ਰਹਿੰਦੇ ਹੋ, ਰਹਿਣ ਵਾਲੇ ਸਥਾਨ 'ਤੇ ਆਪਣੇ ਘਰ ਦੀ ਤੁਸੀਂ ਸਫਾਈ ਨਹੀਂ ਕਰਦੇ, ਕਿਉਂਕਿ ਪਰਮਾਤਮਾ ਦੇ ਕਹਿਣ ਦੇ ਅਨੁਸਾਰ ਅੱਲਾ ਦੇ ਫਰਿਸ਼ਤੇ ਸਾਡੇ ਘਰ ਦੇ ਵਿੱਚ ਰਾਤ ਦੇ ਸਮੇਂ ਆਉਂਦੇ ਹਨ ਤੇ ਸਾਰਿਆਂ ਦੇ ਘਰ ਦੇ ਵਿੱਚ ਇਹ ਰਿਜ਼ਕ ਤੇ ਬਰਕਤ ਭੇਜਦੇ ਹਨ। ਤੇ ਤੁਹਾਡੇ ਘਰ ਵਿੱਚ ਇਸ ਤਰ੍ਹਾਂ ਸਫਾਈ ਨਾ ਹੋਣ ਦੇ ਕਾਰਨ, ਕੂੜਾ ਕਰਕਟ ਤੇ ਧੂੜ ਮਿੱਟੀ ਦੇ ਕਰਕੇ, ਮਾੜੀਆਂ ਸ਼ਕਤੀਆਂ ਦਾ ਪਹਿਰਾ ਹੋਣ ਦੇ ਕਰਕੇ ਜੋ ਅੱਲਾ ਦੇ ਫਰਿਸ਼ਤੇ ਨੇ ਉਹ ਤੁਹਾਡੇ ਘਰ ਆਉਂਦੇ ਤਾਂ ਜ਼ਰੂਰ ਨੇ, ਪਰ ਉਹ ਤੁਹਾਡੇ ਘਰ ਦੇ ਦਰਵਾਜ਼ੇ ਤੋਂ ਹੀ ਵਾਪਸ ਮੁੜ ਜਾਂਦੇ ਹਨ। ਇਸੇ ਤਰ੍ਹਾਂ ਸਾਧ ਸੰਗਤ ਜੀ, ਇਹ ਮਹੱਤਤਾ ਹੈ ਕਿ ਸਾਡੀ ਜ਼ਿੰਦਗੀ ਵਿੱਚ ਝਾੜੂ ਦੇ ਫਾਇਦੇ ਨਾਲ ਤੇ ਇਸ ਦੇ ਨਾਲ ਸਾਧ ਸੰਗਤ ਜੀ ਝਾੜੂ ਦਾ ਸੰਬੰਧ ਮਾਤਾ ਲਕਸ਼ਮੀ ਦੇਵੀ ਜੀ ਦੇ ਨਾਲ ਹੈ। ਇਸ ਦੇ ਨਾਲ ਤੁਸੀਂ ਆਪਣੇ ਘਰ ਦੇ ਵਿੱਚ ਸੂਰਜ ਦੀ ਪਹਿਲੀ ਕਿਰਨ ਤੋਂ ਪਹਿਲਾਂ ਆਪਣੇ ਘਰ ਦੇ ਵਿੱਚ ਤੁਸੀਂ ਝਾੜੂ ਲਗਾ ਦੇਣਾ ਹੈ ਤੇ ਇਸ ਦੇ ਨਾਲ ਨਾਲ ਸੂਰਜ ਛਿਪਣ ਤੋਂ ਪਹਿਲਾਂ ਤੁਸੀਂ ਆਪਣੇ ਘਰ ਦੇ ਵਿੱਚ ਝਾੜੂ ਲਗਾ ਕੇ ਸਾਰੀ ਸਫਾਈ ਕਰ ਲੈਣੀ ਹੈ। ਇਸ ਗੱਲ ਦਾ ਵੀ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਤੁਸੀਂ ਆਪਣੇ ਘਰ ਦੀ ਸਫਾਈ ਕਰ ਲੈਣੀ ਹੈ ਤੇ ਨਾਲ ਹੀ ਜੇਕਰ ਤੁਹਾਡੇ ਘਰ ਵਿੱਚ ਕੋਈ ਫੈਮਿਲੀ ਮੈਂਬਰ ਬਿਮਾਰ ਹੈ ਜਾਂ ਫਿਰ ਕਿਸੇ ਦਾ ਕੁਝ ਕੀਤਾ ਕਰਵਾਇਆ ਹੈ ਤਾਂ ਤੁਸੀਂ ਕੀ ਕਰਨਾ ਹੈ ਕਿ ਇਨਸਾਨ ਦਾ ਹੱਥ ਲਗਵਾ ਕੇ ਤੁਸੀਂ ਉਸ ਝਾੜੂ ਨੂੰ ਮਾਤਾ ਲਕਸ਼ਮੀ ਦੇਵੀ ਜੀ ਦੇ ਮੰਦਰ ਦੇ ਵਿੱਚ ਉਸ ਝਾੜੂ ਨੂੰ ਦਾਨ ਕਰ ਦੇਣਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਜਿਹੜੇ ਵੀ ਮਨੁੱਖ ਦੇ ਉੱਪਰ ਕੁਝ ਕੀਤਾ ਕਰਵਾਇਆ ਹੋਵੇਗਾ ਕਿਸੇ ਦਾ, ਉਹ ਦੂਰ ਹੋ ਜਾਵੇਗਾ। ਨਾਲ ਹੀ ਨਾਲ ਸਾਧ ਸੰਗਤ ਜੀ, ਝਾੜੂ ਲਗਾਉਣ ਦੇ ਸਮੇਂ ਜੇਕਰ ਝਾੜੂ ਦੀਆਂ ਤੀਲੀਆਂ ਤੁਹਾਡੇ ਘਰ ਦੇ ਵਿੱਚ ਅਲੱਗ-ਅਲੱਗ ਥਾਂ 'ਤੇ ਖਿਲਰੀਆਂ ਹਨ, ਤੁਸੀਂ ਉਹਨਾਂ ਨੂੰ ਤੁਰੰਤ ਹੀ ਇਕੱਠਿਆਂ ਕਰਕੇ ਝਾੜੂ ਦੇ ਵਿੱਚ ਲਗਾ ਦਿਓ। ਇਸ ਨਾਲ ਕਈ ਭੈਣ ਭਰਾ ਕੀ ਕਰਦੇ ਹਨ ਕਿ ਜਿਵੇਂ ਸੰਗਤ ਜੀ ਆਪਣੇ ਘਰ ਵਿੱਚ ਕੋਈ ਰੋਟੀ ਦਾ ਟੁਕੜਾ ਡਿੱਗ ਜਾਂਦਾ ਹੈ ਜਾਂ ਫਿਰ ਕੋਈ ਬੱਚਾ ਛੋਟਾ ਹੁੰਦਾ ਹੈ ਘਰ ਦੇ ਵਿੱਚ, ਉਹ ਸੁੱਟ ਦਿੰਦਾ ਹੈ, ਕਹਿਣ ਤੋਂ ਭਾਵ ਕਿ ਧਰਤੀ 'ਤੇ ਪਿਆ ਹੋਇਆ ਰੋਟੀ ਦਾ ਜਿਹੜਾ ਟੁਕੜਾ ਹੈ ਤੇ ਭੈਣਾਂ ਉਸ ਟੁਕੜੇ ਨੂੰ ਝਾੜੂ ਦੇ ਨਾਲ, ਕੂੜੇ ਦੇ ਨਾਲ ਇਕੱਠਾ ਕਰਦੀਆਂ ਹਨ। ਤੁਸੀਂ ਇਸ ਤਰ੍ਹਾਂ ਅੰਨ ਨੂੰ ਝਾੜੂ ਦੇ ਨਾਲ ਸਾਫ਼ ਸਫਾਈ ਕਰਕੇ ਕੂੜੇ ਦੇ ਵਿੱਚ ਬਿਲਕੁਲ ਵੀ ਇਕੱਠਾ ਨਹੀਂ ਕਰਨਾ ਤੇ ਜੋ ਰੋਟੀ ਦਾ ਟੁਕੜਾ ਤੁਸੀਂ ਦੇਖ ਲੈਂਦੇ ਹੋ ਧਰਤੀ 'ਤੇ ਪਿਆ ਹੋਇਆ, ਤੁਸੀਂ ਉਸ ਨੂੰ ਚੁੱਕ ਕੇ ਸਾਈਡ 'ਤੇ ਰੱਖ ਕੇ ਤੁਸੀਂ ਆਪਣੇ ਘਰ ਦੀ ਸਫਾਈ ਕਰ ਸਕਦੇ ਹੋ। ਨਹੀਂ ਤਾਂ ਕਿਸੇ ਦਰਵੇਸ਼ ਨੂੰ ਰੋਟੀ ਦਾ ਟੁਕੜਾ ਚੁੱਕ ਕੇ ਤੁਸੀਂ ਪਾ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਕਦੇ ਵੀ ਇਸ ਗੱਲ ਦਾ ਧਿਆਨ ਰੱਖਣਾ ਕਿ ਆਪਣੇ ਘਰ ਦਾ ਜਿਹੜਾ ਝਾੜੂ ਹੈ ਉਹ ਕਦੇ ਵੀ ਤੁਸੀਂ ਆਂਢ ਗੁਆਂਢ ਦੇ ਵਿੱਚ ਕਦੇ ਵੀ ਨਹੀਂ ਦੇਣਾ, ਕਿਉਂਕਿ ਸਾਡੇ ਘਰ ਦੀ ਜਿੰਨੀ ਵੀ ਸਾਰੀ ਸਕਾਰਾਤਮਕ ਊਰਜਾ ਹੁੰਦੀ ਹੈ, ਸਾਡੇ ਘਰ ਦੀ ਬਰਕਤ ਹੁੰਦੀ ਹੈ, ਉਹਦਾ ਸੰਬੰਧ ਝਾੜੂ ਨਾਲ ਹੁੰਦਾ ਹੈ। ਜਦੋਂ ਅਸੀਂ ਆਪਣੇ ਘਰ ਦਾ ਝਾੜੂ ਕਿਸੇ ਨੂੰ ਦਿੰਦੇ ਹਾਂ, ਉਸ ਦੇ ਨਾਲ ਸਾਡੇ ਘਰ ਦੀ ਬਰਕਤ ਜਿਹੜੀ ਹੈ ਉਹ ਸਾਡੇ ਘਰ ਤੋਂ ਚਲੀ ਜਾਂਦੀ ਹੈ, ਜਿਸ ਦੇ ਕਰਕੇ ਸਾਡੇ ਘਰ ਵਿੱਚ ਪਰੇਸ਼ਾਨੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ, ਸਾਡੇ ਘਰ ਵਿੱਚ ਬਰਕਤ ਨਹੀਂ ਆਉਂਦੀ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਹੁਣ ਗੱਲ ਕਰਦੇ ਹਾਂ ਕਿ ਅਸੀਂ ਝਾੜੂ ਦੇ ਨਾਲ ਕੀ ਉਪਾਅ ਕਰਨਾ ਹੈ, ਝਾੜੂ ਦੇ ਥੱਲੇ ਕਿਹੜੀ ਚੀਜ਼ ਨੂੰ ਰੱਖਣਾ ਹੈ ਜਿਸ ਦੇ ਨਾਲ ਸਾਡੇ ਘਰ ਦੇ ਵਿੱਚ ਬਰਕਤ ਆਉਣੀ ਸ਼ੁਰੂ ਹੋ ਜਾਵੇ। ਤੇ ਇਸ ਦੇ ਨਾਲ ਤੁਸੀਂ ਸੰਗਤ ਜੀ, ਜਿੰਨੇ ਤੁਹਾਡੇ ਘਰ ਦੇ ਵਿੱਚ ਪਰਿਵਾਰਕ ਮੈਂਬਰ ਨੇ ਓਨੀਆਂ ਹੀ ਤੁਸੀਂ ਲਾਲ ਮਿਰਚਾਂ ਲੈਣੀਆਂ ਹਨ। ਇਸ ਨੂੰ ਤੁਸੀਂ ਰਾਤ ਨੂੰ ਸੌਣ ਦੇ ਸਮੇਂ ਕਰਨਾ ਹੈ। ਜਦੋਂ ਤੁਸੀਂ ਰਾਤ ਦੇ ਸਮੇਂ ਸੌਣਾ ਹੈ ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਲਾਲ ਮਿਰਚਾਂ ਤੇ ਝਾੜੂ ਲੈਣਾ ਹੈ। ਤੁਹਾਡੇ ਘਰ ਦੇ ਵਿੱਚ ਜੋ ਝਾੜੂ ਪਿਆ ਹੋਵੇਗਾ ਉਸ ਦਾ ਤੁਸੀਂ ਇਸਤੇਮਾਲ ਕਰ ਸਕਦੇ ਹੋ। ਤੁਹਾਡੇ ਘਰ ਦੇ ਵਿੱਚ 4 ਮੈਂਬਰ ਨੇ ਤਾਂ ਤੁਸੀਂ 4 ਲਾਲ ਮਿਰਚਾਂ ਲੈਣੀਆਂ ਨੇ। ਇੱਕ ਮਿਰਚ ਨੂੰ ਆਪਣੇ ਪਰਿਵਾਰ ਮੈਂਬਰ ਤੋਂ ਵਾਰ ਕੇ, ਫਿਰ ਦੂਸਰੀ ਮਿਰਚ ਨੂੰ ਦੂਸਰੇ ਪਰਿਵਾਰਕ ਮੈਂਬਰ ਤੋਂ ਵਾਰ ਕੇ, ਇਸੇ ਤਰ੍ਹਾਂ ਤੀਜੇ ਅਤੇ ਚੌਥੇ ਪਰਿਵਾਰਕ ਮੈਂਬਰ ਤੋਂ ਵਾਰ ਕੇ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੀ ਜਿਹੜਾ ਮੇਨ ਗੇਟ ਹੈ ਉਸ ਗੇਟ ਦੇ ਅੱਗੇ ਝਾੜੂ ਦੇ ਨੀਚੇ ਰੱਖ ਕੇ ਉਹ ਮਿਰਚਾਂ ਝਾੜੂ ਥੱਲੇ ਰੱਖ ਦੇਣੀਆਂ ਹਨ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਜੋ ਅੱਲਾ ਦੇ ਫਰਿਸ਼ਤੇ ਰਾਤ ਦੇ ਸਮੇਂ ਰਿਜ਼ਕ ਦੇਣ ਲਈ ਆਉਂਦੇ ਨੇ, ਉਸ ਤਰ੍ਹਾਂ ਸਾਡੇ ਘਰ ਦੇ ਵਿੱਚ ਵੀ ਰਿਜ਼ਕ ਆਉਣਾ ਸ਼ੁਰੂ ਹੋ ਜਾਵੇਗਾ। ਤੇ ਜਿਹੜੀਆਂ ਇਹ ਤੁਸੀਂ ਲਾਲ ਮਿਰਚਾਂ ਦੇ ਥੱਲੇ ਝਾੜੂ ਥੱਲੇ ਰੱਖੀਆਂ ਹਨ, ਇਹਨਾਂ ਨੂੰ ਤੁਸੀਂ ਅਗਲੀ ਸਵੇਰ ਤੁਸੀਂ ਉਸੇ ਹੀ ਝਾੜੂ ਦੇ ਨਾਲ ਆਪਣੇ ਘਰ ਦੇ ਵਿੱਚੋਂ ਬਾਹਰ ਕੱਢ ਦੇਣੀਆਂ ਨੇ ਤੇ ਝਾੜੂ ਲਗਾ ਕੇ, ਤੇ ਜਿਵੇਂ ਹੀ ਇਹ ਮਿਰਚਾਂ ਘਰ ਦੇ ਵਿੱਚੋਂ ਬਾਹਰ ਨਿਕਲਣਗੀਆਂ ਉਸੇ ਹੀ ਤਰ੍ਹਾਂ ਤੁਹਾਡੇ ਘਰ ਦੀਆਂ ਜਿੰਨੀਆਂ ਵੀ ਪਰੇਸ਼ਾਨੀਆਂ ਨੇ ਉਹ ਸਾਰੀਆਂ ਤੁਹਾਡੇ ਘਰ ਤੋਂ ਬਾਹਰ ਹੋ ਜਾਣਗੀਆਂ। ਤੇ ਜਦੋਂ ਸਾਧ ਸੰਗਤ ਜੀ ਰਾਤ ਦੇ ਸਮੇਂ ਤੁਸੀਂ ਆਪਣੇ ਸਿਰ ਤੋਂ ਹੀ ਮਿਰਚਾਂ ਵਾਰ ਕੇ ਤੁਸੀਂ ਝਾੜੂ ਦੇ ਥੱਲੇ ਰੱਖ ਦਿਓਗੇ ਤਾਂ ਸਵੇਰ ਦੇ ਸਮੇਂ ਤੁਸੀਂ ਇਸ ਝਾੜੂ ਨੂੰ ਆਪਣੇ ਘਰ ਤੋਂ ਬਾਹਰ ਇਹਨਾਂ ਮਿਰਚਾਂ ਨੂੰ ਝਾੜੂ ਦੇ ਨਾਲ ਕੱਢ ਦਿਓ। ਤੇ ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਸਿਰ 'ਤੇ ਜਿੰਨਾ ਵੀ ਬੋਝ ਹੋਵੇਗਾ, ਭਾਰ ਹੋਵੇਗਾ, ਉਹ ਘੱਟ ਜਾਵੇਗਾ। ਤੇ ਜੇਕਰ ਤੁਹਾਨੂੰ ਜ਼ਿਆਦਾ ਘਰ ਦੇ ਵਿੱਚ ਪਰੇਸ਼ਾਨੀ ਹੈ ਤਾਂ ਤੁਸੀਂ ਇਸ ਚੀਜ਼ ਨੂੰ ਘਰ ਦੇ ਵਿੱਚ 2-3 ਵਾਰ ਵੀ ਕਰ ਸਕਦੇ ਹੋ। ਤੇ ਇਸ ਦੇ ਨਾਲ ਤੁਸੀਂ ਝਾੜੂ ਨੂੰ ਪੀਰਾਂ ਦੇ ਜਾਂ ਤੀਰਥ ਸਥਾਨਾਂ 'ਤੇ ਵੀ ਦਾਨ ਕਰ ਸਕਦੇ ਹੋ। ਇਸ ਦੇ ਨਾਲ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਦੂਰ ਹੋਣਗੀਆਂ। ਤੁਸੀਂ ਝਾੜੂ ਦਾ ਦਾਨ ਪੀਰਾਂ ਦੇ ਸਥਾਨ 'ਤੇ ਕਰ ਸਕਦੇ ਹੋ। ਇਸ ਤਰ੍ਹਾਂ ਕਰਨ ਦੇ ਨਾਲ ਜਿਹੜਾ ਤੁਹਾਡਾ ਕੀਤਾ ਗਿਆ ਝਾੜੂ ਦਾ ਦਾਨ ਹੈ ਉਹ ਪੀਰਾਂ ਦੇ ਸਥਾਨ 'ਤੇ ਲੱਗਦਾ ਹੈ। ਤੁਸੀਂ ਜਿਹੜੇ ਵੀ ਧਰਮ ਨੂੰ ਮੰਨਦੇ ਹੋ, ਜੇ ਸਿੱਖ ਧਰਮ ਦੇ ਵਿੱਚੋਂ ਹੋ ਤਾਂ ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਝਾੜੂ ਦਾ ਦਾਨ ਕਰ ਸਕਦੇ ਹੋ। ਤੁਹਾਨੂੰ ਇਸ ਦਾ ਫਲ ਜ਼ਰੂਰ ਮਿਲੇਗਾ, ਕਿਉਂਕਿ ਝਾੜੂ ਦਾ ਦਾਨ ਤੁਸੀਂ ਕੀਤਾ ਹੈ। ਤੇ ਸੰਗਤ ਜੀ, ਝਾੜੂ ਦਾ ਦਾਨ ਜਦੋਂ ਗੁਰੂ ਘਰ ਦੇ ਵਿੱਚ ਲੱਗਦਾ ਹੈ ਤਾਂ ਸੰਗਤ ਦਾ ਰਸਤਾ ਸਾਫ਼ ਹੁੰਦਾ ਹੈ। ਤੇ ਜੇਕਰ ਅਸੀਂ ਇਸੇ ਤਰ੍ਹਾਂ ਗੱਲ ਕਰੀਏ, ਸਾਧ ਸੰਗਤ ਦੀ ਸੇਵਾ ਦੀ ਸਭ ਤੋਂ ਵੱਡੀ ਸੇਵਾ ਹੁੰਦੀ ਹੈ। ਤੁਸੀਂ ਝਾੜੂ ਦਾ ਦਾਨ ਜ਼ਰੂਰ ਕਰਿਆ ਕਰੋ। ਝਾੜੂ ਦਾ ਦਾਨ ਤੁਸੀਂ ਕਿਸੇ ਵੀ ਤੀਰਥ ਸਥਾਨ 'ਤੇ ਕਰ ਸਕਦੇ ਹੋ। ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦਾ ਉਪਾਅ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦੇਣਾ ਜੀ।